ਸ਼ੁਭੀਰ ਦੇ ਪਾਲਟਾਂ ਦੇ ਜਿੱਥੇ ਭਗਵਾਨ ਅਮਰ ਰਾਧ ਦੀ ਯਾਤਰਾ ਦੀ ਸ਼ੁਰੂਆਤ ਹੋਈ ਇਸ ਜਗ੍ਹਾ ਤੇ ਘੁੰਮਦੇ ਜਦੋਂ ਅਸੀਂ ਦੇਖਿਆ ਤਾਂ ਸਭ ਤੋਂ ਪੁਰਾਣਾ ਲੰਗਰ ਕਿਹਾ ਜਾਵੇ ਤੱਕ 40ਵਾਂ ਲੰਗਰ ਲੱਗਾਦਾ ਹੈ ਪੰਜਾਬ ਦੇ ਬੁੱਢਾਡਾ ਦਾ ਕਦੋਂ ਸ਼ੁਰੂ ਹੋਇਆ ਸੀ ਲੰਗਰ ਕਿਸ ਨੇ ਕੀਤਾ ਸੀ ਲੰਗਰ ਸ਼ੁਰੂ ਕਿੱਧਰ ਦੇ ਬੱਕ ਦੇ ਨੇ ਭਗਵਾਨ ਕਿਉਂਕਿ ਅਕਸਰ ਕਿਹਾ ਜਾਂਦਾ ਕਿ ਬੌਲੇ ਦੀ ਫੌਜ ਕਰੇਗੀ ਮੌੜ ਇਸ ਲਈ ਕੀ ਕੀ ਬਾਉਜ ਹੁੰਦੀ ਆ ਭੋਲੇ ਦੀ ਫੌਜ ਕਿੰਨੀ ਬਾਉਜ ਕਰਦੀ ਆ ਗੱਲਬਾਤ ਕਰਨਾਗੇ ਲੰਗਰ ਦੇ ਪ੍ਰਮੁੱਖ ਛੜਨਾ ਮوجودਾ ਕੀ ਨਾਮ ਹੈ ਪ੍ਰਮੇਰ ਮਹਿਤਾ ਜੀ ਤਾਂ ਸੋ ਕਦੋਂ ਇਹ ਲੰਗਰ ਸ਼ੁਰੂ ਹੋਇਆ ਤੇ ਕਿੰਨੇ ਕੀਤਾ ਸੀ ਲੰਗਰ ਸ਼ੁਰੂ ਹੋਇਆ ਸੀ 86 ਦੇ ਵਿੱਚ ਅੱਛਾ ਜੀ ਸਾਡੇ ਫਾਊਂਡਰ ਮੈਂਬਰ ਨੇ ਆਰੰਧ ਪ੍ਰਕਾਸ਼ ਜੀ ਤਰਸੀਮ ਜੀ ਉਹਨਾਂ ਨਾਲ ਮਸ਼ੂਰ ਕੀਤਾ ਫਿਜ਼ਿਕਸ ਤੇ ਹਾਂ ਇੱਕ ਟਰੱਕ ਦੇ ਨਾਲ ਹਾਂ ਅੱਜਪੋੜਾ ਨਾ ਦੀ ਕਿਰਪਾ ਨਾਲ 10 ਰਕਾਰੇ ਤੇ ਸਮਾਨ ਦੇ ਅੱਛਾ ਹਾਂ 40 ਸਾਲ ਤੋਂ ਕੰਟੀਨਿਊ ਲੰਗਰ ਲੱਗ ਰਿਹਾ ਹੈ ਭੋਲੇ ਭਗਤਾਂ ਲਈ ਬਾਬੇ ਦੀ ਬਰਾਤ ਲਈ ਬڑے ਲੋਕ ਆਉਂਦੇ ਨੇ ਬੜੀ ਸੇਵਾ ਕਰਦੇ ਲੋਕਾਂ ਦੀ ਸੀ ਰਹਿਣ ਦੇ ਲਈ ਖਾਣ ਦੇ ਲਈ ਸੌਣ ਦੇ ਲਈ ਸਾਰੀ ਫੈਸਿਲਿਟੀ ਉੱਥੇ ਜੱਪਣ ਲਈ ਆ ਰਹੀ ਹੈ ਕਦੋਂ تیاری ਸ਼ੁਰੂ ਹੋਈ ਹੈ ਕਿੱਥੇ ਤੇ ਅੱਜ ਨੂੰ ਅਸੀਂ ਆਏ ਸੀ ਜੀ 20 ਜੂਨ ਨੂੰ ਇੱਥੇ ਅੱਛਾ ਜੀ 20 ਨੂੰ ਛੱਡ ਵਾਲਾ ਟਰੱਕ ਆਇਆ ਪਹਿਲੇ ਉਸ ਤੋਂ ਬਾਅਦ 25 ਜੂਨ ਨੂੰ ਉਹਦੇ ਸਾਰਾ ਸਾਮਾਨ ਡੈਕੋਰੇਸ਼ਨ ਦਾ ਆਪਣਾ ਸਾਊਂਡ ਸਿਸਟਮ ਮੰਗਾ ਲਿਆ ਪ੍ਰਾਚਨ ਲਗਾ ਲਿਆ ਸਾਰਾ ਕੁਝ ਲੈ ਕੇ ਆਏ ਉਸ ਤੋਂ ਬਾਅਦ ਸਾਰੀ ਸੈਟਿੰਗ ਕੀਤੀ 30 ਤਾਰੀਖ ਨੂੰ ਰੈਡੀ ਸੀ ਲੰਗਰ ਸਾਡਾ ਬਿਲਕੁਲ ਹਾਂ ਜੀ ਕੱਪਾ ਤੇ ਨਹੀਂ ਤੇ ਤਾਰੀਖ ਨੂੰ ਅਸੀਂ 30 ਤਾਰੀਖ ਕਰਿਆ ਦੀ ਬਿਲਕੁਲ ਲੰਗਰ ਕੀਤਾ ਸਾਰਾ ਕਿੰਨੇ ਲੋਕ ਆਉਂਦੇ ਨੇ ਬੁਡਲਾਡਾ ਤੋਂ ਕਿੰਨੇ ਕਿੰਨੇ ਦਿਨ ਕਿੱਦਾਂ ਕਿੱਦਾਂ ਸੇਵਾ ਉਹ ਲੰਗਰ ਦੇ ਬੰਦੇ ਆ ਰਹੇ ਸੇਵਾ ਲਈ ਦੋ ਤਿੰਨ ਅਸੀਂ ਚਲੇ ਜਾਣਾ ਵਾਪਸ ਹੋਰ ਆ ਜਾਣਾ ਬਾਦੋਂ ਨਾ ਬਾਦੋਂ ਡਿਊਟੀ ਵਾਈਜ਼ ਅੱਛਾ ਰਾਤਰੀ ਸ਼ਾਮ ਚ ਸੇਵਾ ਦਾ ਅਸੀਂ ਪਹਿਲੇ ਆਏ ਅਸੀਂ ਵਾਪਸ ਜਾਣਾ ਉੱਥੋਂ ਆਣਾ ਅਸੀਂ ਵਾਪਸ ਚਲੇ ਜਾਣਾ ਫਿਰ ਇੰਨਾ ਰਾਸ਼ਨ ਜਿਹੜਾ ਕਿਉਂਕਿ ਇੱਥੋਂ ਤੱਕ ਦੇ ਬੰਦਾ ਪਹੁੰਚੇ ਬੜੀ ਮਸ਼ਹੂਰਤਲ ਰਾਸ਼ਨ ਸਰ ਅਸੀਂ ਨਾਲ ਲੈ ਕੇ ਆਨੇ ਟੋਟਲ

ਦੁਪਹਿਰ ਦਾ ਲੰਚ ਹੋ ਗਿਆ ਥਿੰਨ ਸਬਜ਼ੀਆਂ ਹੋ ਗਿਆ ਚਾਵਲ ਹੋ ਗਏ ਪਾਪੜ ਸਲਾਦ ਆਦੂ ਸੜੀ ਹੋ। ਪਰ ਆਪ ਨੂੰ ਦੇਖ ਰਿਹਾ ਜੀ ਦਿੱਤਾ ਗਿਆ ਨਾਲ ਪਕੜੀ ਖੀਰ ਹੋ ਗਈ ਕਿਤੇ ਕੁਛ ਹੋ ਗਿਆ ਸਟਾਲ ਲਗਾਣੇ ਆ 프ੈਸ ਫਰੂਟ ਦੀ ਲਗਾਣੇ ਸਟਾਲ ਜੂਸ ਵੀ ਹੁੰਦਾ ਜਿਹੜਾ ਵਿੱਚ ਸਾਰ ਸਾਰੀਆਂ ਹੁੰਦੀਆਂ ਨੇ। ਦੇਲੀ ਦੇਲੀ ਚੇਂਜਿੰਗ ਮੰਡੀ ਦਾ। ਰੋਟੀਆਂ ਕਿੰਨੇ ਲੋਕ ਕਿਉਂਕਿ ਲੰਗਰ ਤੇ ਬਹੁਤ ਜ਼ਿਆਦਾ ਲੱਗੇ ਤੇ ਆਪਰੇ ਲੰਗਰ ਕਿੰਨੇ ਲੋਕ ਆ ਕੇ ਭੋਜਨ ਛਕਦੇ ਨੇ। ਸਾਡੇ ਕੋਲ ਕਪੈਸਟੀ 15000 ਬੰਦੇ ਦੇ ਵੀ 5000 ਬੰਦਾ ਇੱਕ ਟਾਈਮ ਦਾ 5000 ਬੰਦਾ ਕੀ ਇਹ ਵੀ ਲੋਕਾਂ ਨੂੰ ਤੁਸੀਂ ਰਹਿਣ ਦੀ ਸੁਵਿਧਾ ਵੀ ਦਿੰਦੇ ਹੋ ਨਹੀਂ ਸਰ ਉਹ ਆਪਣੇ ਕੋਲ ਨਹੀਂ ਹੁੰਦੀ ਸੁਵਿਧਾ ਸਾਨੂੰ ਪਰਮਿਸ਼ਨ ਹੈ ਹਾਲੀ ਫੁਲਾਣ-ਫੁਲਾਣ ਦੀ ਉਸ ਤੋਂ ਸੌਣਾਂ ਨੇ ਹੈਗੇ ਅਸੀਂ ਟੈਂਟ ਲੈਨੇ ਰੈਂਟਲ ਉੱਪਰ ਸੀ ਅੱਛਾ 40 ਟੈਂਟ ਰੈਂਟ ਤੇ ਲੈ ਕੇ ਉਸ ਦੇ ਉੱਪਰ ਜਾਤੀ ਸੌਣੇ ਸੀ ਪਰ ਉਹ ਫ੍ਰੀ ਸੇਵਾ ਆਫਰੀ ਬਿਲਕੁਲ ਫ੍ਰੀ ਹੈ ਜੀ ਇੱਥੇ ਕੋਈ ਕੁਝ ਨਹੀਂ ਲੱਗੇ ਕੋਈ ਚੰਦਾ ਨਹੀਂ ਕੋ ਡੋਨੇਸ਼ਨ ਨਹੀਂ ਕੁਝ ਨਹੀਂ ਬਿਲਕੁਲ ਫ੍ਰੀ ਆਫ ਕਾਸਟ ਸੋਨ ਦਾ ਰੈਂਟ ਐਕਸਟਰਾ ਕਿਰਾਏ ਤੇ ਲੈ ਪਰ ਅਸੀਂ ਆਪਣੇ ਰੈਂਟ ਦੇ ਉੱਪਰ ਕਰਾ ਲੈਨੇ ਆ ਉਸ ਤੋਂ ਬਾਅਦ ਜਿਹੜੇ ਨਵੇਂ ਆਂਦੇ ਨੇ ਅਸੀਂ ਉਹਨਾਂ ਨੂੰ ਸੁਲਾਨੇ। ਅੱਛਾ ਕੋਈ ਵੀ ਯਾਤਰੀ ਆਵੇ ਕੋਈ ਵੀ ਆਵੇ ਯਾਨੀ ਕੋਈ ਵੀ ਆ ਸਕਦਾ ਹੈ। ਮੈਡੀਕਲ ਸੁਣਦਾ ਨੈਚਰਲ ਸੁਣਦਾ। ਕੋਈ ਨਹੀਂ ਮਾੜਾ। ਜਿਹੜੀਆਂ ਕੁਛ ਛੋਟੀਆਂ-ਮੋਟੀਆਂ ਦਵਾਈਆਂ, ਕੋਲਕੀ ਹਤੀ ਹਤੀ ਕੋਈ ਸਰਜਰੀ ਕਰ ਰਿਹਾ ਇਕਦਮ ਬੁਖਾਰ ਆ ਰਿਹਾ ਬੋਲਦਾ। ਪਸ ਹੋਰ ਕਿੰਨਾ ਸਮਾਂ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੇ? ਪਨਾਰੇ ਜੀ 4 ਮਹੀਨੇ ਜੀ। ਤੇ 4 ਮਹੀਨੇ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ। ਕਿੰਨਾ ਕੁ ਚਾਅ ਉਤਸ਼ਾਹ ਰਹਿੰਦਾ। ਪੂਰਾ ਸ਼ਾਮ ਲਈ ਪੂਰਾ ਜੋਰ ਨਾਲ। ਮੁੰਡਿਆਂ ਦਾ ਪੂਰਾ ਸ਼ਾਅ ਹੁੰਦਾ। ਗੱਡੀਆਂ ਲੈ ਕੇ ਆਣ ਟਰੱਕ ਲੈ ਕੇ ਆਣੇ ਆ। ਪਬਲਿਕ ਹਟਨਾ ਮ ਜੋ ਸੇਵਾ ਕਰ ਰਹੇ ਹਨ ਸਾਡੇ ਉਹ ਸਾਡੇ ਸਾਥ ਆਏ ਹੋ। ਜੀ ਜਾਂ ਬਈ ਆਪਣੀ ਸੇਵਾ ਕਰ ਰਹੇ ਆ ਸਰ। ਬਹੁਤ ਤਨਖਾਣ ਬਣਾ। ਪਰ ਲਗਾਤਾਰ ਤੋਂ ਪਿਛਲੇ 40 ਸਾਲ ਤੋਂ ਲੰਗਰ ਆ ਰਿਹਾ। ਬੜੀ ਵੱਡੀ ਗੱਲ ਆ ਕਿ ਦੋ ਦਹਾਕੇ ਹੋ ਗਏ ਨੇ ਅਬਰ ਰਾਤ ਆ ਰਹੀ ਸੰਗਤ ਨੇ ਸੇਵਾ ਕਰਦੇ ਆ। 4 ਮਹੀਨੇ ਪਹਿਲਾਂ ਕਿਦਮ ਸਟਾਰਟ ਕਰਦੇ ਆ ਔਰ 1 ਮਹੀਨਾ ਲਗਾਤਾਰ ਲੰਗਰ ਚੱਲ ਰਿਹਾ। ਰੋਜ਼ਾਨਾ 15000 ਤੋਂ ਵੱਧ ਲੋਕ ਆ ਕੇ ਲੰਗਰ ਛਕਦੇ ਨੇ ਔਰ ਜੋ ਯਾਤਰੀ ਰੁਕਣ ਦਾ ਪ੍ਰਬੰਧ ਜਿੰਨਾ ਕੋ ਨਹੀਂ ਹੁੰਦਾ ਉਹਨਾਂ ਨੂੰ ਆਪਣੇ ਪੈਸਿਆਂ ਦੀ ਟੈਂਟ ਕਿਰਾਏ ਤੇ ਲੈ ਕੇ ਤੇ ਰੁਕਣ ਦੀ ਸਹੂਲਤਾਂ ਵੀ ਦਿੰਦੇ ਆ ਕੈਮਰਾਮੈਨ ਗਗਨ ਦੇ ਨਾਲ ਨਿਤਿਨ ਰੋਤਰਾ ਪਾਲਟਾਲ ਜੰਮੂ ਕਸ਼ਮੀਰ ਅਬਰਨ ਰਾਜ ਯਾਤਰਾ